ਕਾਲਾ ਬਾਦਸ਼ਾਹਪੁਰੀਆ ਕਬੱਡੀ ਪਾ ਰਿਹਾ ਹੈ।
ਲਓ ਸਾਹਮਣੇ ਕਹਿੰਦੇ ਬਾਦਸ਼ਾਹਪੁਰ ਪਿੰਡ ਹੈ ਇਸ ਨੌਜਵਾਨ ਦਾ, ਧੂਰੀ ਦਾ ਏਰੀਆ। ਆਓ ਵੇਖਾਂਗੇ ਕਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਐਨ ਕਹਿੰਦੇ ਖੇਡ ਮੈਦਾਨ ਦੇ ਵਿੱਚ ਬਾਦਸ਼ਾਹਪੁਰੀਆ ਕਾਲਾ ਨੰਬਰ ਦਾ ਵਾਧਾ ਆਪਣੀ
ਤੇ ਬਾਦਸ਼ਾਹਪੁਰੀਆ ਕਾਲਾ ਅਗਲੀ ਕਬੱਡੀ ਪਾ ਰਿਹਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਬਾਦਸ਼ਾਹਪੁਰ ਦੀ ਧਰਤੀ ਦਾ ਮੇਰੇ ਵੀਰੋ ਕਾਲਾ ਕਬੱਡੀ ਪਾ ਰਿਹਾ ਹੈ। ਇਹ ਵੀ ਕਹਿੰਦੇ ਪੰਜਾਬ ਦੇ ਖੇਡ ਮੇਲੇ ਦੇ ਉੱਪਰ ਮੰਨਿਆ ਪਰਮੰਨਿਆ ਕਬੱਡੀ ਖਿਡਾਰੀ ਕਾਲਾ ਕਬੱਡੀ ਪਾ ਰਿਹਾ ਹੈ। ਦੂਜੇ ਪਾਸੇ ਚਾਰ ਖਿਡਾਰੀ ਤਿਆਰ ਨੇ ਕਿ ਚੌਂ ਜਣਿਆਂ ਨੂੰ ਖੜ ਕੇ ਚੈਨ ਬਣਾਉਣੀ ਪੈਂਦੀ ਏ, ਕਦੇ ਮਾਰ ਕੇ ਪੁੱਠੀ ਬਲ ਪਚਵੰਜਾ ਪਾਉਣਾ ਪੈਂਦਾ ਏ। ਤਾਂ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ ਹੈ। ਲੈ ਵੀ ਕ੍ਰਿਸ਼ਨ, ਬਾਦਸ਼ਾਹਪੁਰੀਆ ਕਾਲਾ ਅਗਲੀ ਕਬੱਡੀ ਪਾ ਰਿਹਾ ਹੈ।
ਆਓ ਬਾਦਸ਼ਾਹਪੁਰੀਆ ਕਹਿੰਦੇ ਕਾਲਾ ਧੂਰੀ ਦੇ ਲਾਗੇ ਕਰਕੇ ਕਹਿੰਦੇ ਬਾਦਸ਼ਾਹਪੁਰ ਪਿੰਡ ਆ ਇਸ ਖਿਡਾਰੀ ਦਾ ਮੇਰੇ ਵੀਰਿਓ। ਆਓ ਕਾਲੇ ਦੀ ਕਹਿੰਦੇ ਪਈ ਹੋਈ ਕਬੱਡੀ, ਛਾੜ ਦੀ ਟੀਮ ਦਾ ਕਹਿੰਦੇ ਲੈਂਟਰ ਨਾਂ ਦਾ ਖਿਡਾਰੀ ਆ ਆ ਨੌਜਵਾਨ ਹੁਣ ਕਰਵਾਊ ਬੱਲੇ ਬੱਲੇ। ਆਓ ਖਾਲਸਾ ਮੇਰੇ ਵੀਰਿਓ, ਪਰ ਪੁਆਇੰਟ
ਟਰਾਈ ਤੇ ਕਰ ਰਿਹਾ ਹੈ, ਪਰ ਪੁਆਇੰਟ ਕਹਿੰਦੇ ਰੇਡਰ ਦੇ ਵਾਸਤੇ ਜੁੜਦਾ ਹੋਇਆ ਹੈ। ਅਗਲੀ ਕਬੱਡੀ ਬਾਦਸ਼ਾਹਪੁਰ ਪਿੰਡ ਹੈ ਇਸ ਖਿਡਾਰੀ ਦਾ। ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਨੌਜਵਾਨ ਵਧਿਆ ਹੋਇਆ ਹੈ। ਲੈ ਵੀ ਪਿੰਦੀ, ਹੁਣ ਕਮਾਲ ਕਰਨੀ ਪੈਣੀ ਹੈ ਕਿਉਂਕਿ ਮੇਲਾ ਪੂਰੇ ਸਿਖਰਾਂ ਤੇ ਹੈ। ਹੋ ਪੰਗਾ ਸਿੰਘ ਨਾਲ, ਪਰ ਸਾਹਮਣੇ ਕਹਿੰਦੇ ਕਾਲਾ। ਇਸ ਵੇਲੇ ਬਾਦਸ਼ਾਹਪੁਰੀ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੈ। ਦਹਲੀਜ਼
ਪੁਰੀਆ, ਆਓ ਕਾਲਾ ਮੇਰੇ ਵੀਰਿਓ ਵਾਧਾ ਹੋਇਆ ਪੂਰੀ ਤਿਆਰੀ ਦੇ ਨਾਲ ਖੇਡ ਮੈਦਾਨ ਦੇ ਵਿੱਚ। ਚਾਰ ਜਾਫੀ ਪਿੰਦੀ ਵਰਗੇ, ਸਿਵ ਸਿਆੜ ਵਰਗੇ, ਖਾਲਸੇ ਵਰਗੇ ਤਿਆਰ ਬਰ ਤਿਆਰ ਨੇ ਸਿਆੜ ਦੀ ਟੀਮ ਦੇ। ਕਹਿੰਦੇ ਹੁਣ ਚੌਂ ਦੇ ਵਿੱਚੋਂ ਕੌਣ ਕਰਦਾ ਟਰਾਈ ਮੇਰੇ ਦੋਸਤੋ? ਜੱਗੀ ਪਿੰਡ ਝਨੇਰ ਵਾਲਾ ਫੈਸਲੇ ਕਰਦਾ ਹੈ ਵੀ ਪੁਆਇੰਟ ਜਿਹੜਾ ਕਾਲੇ ਨੇ ਜੋੜ ਦਿੱਤਾ ਹੈ ਆਪਣੀ ਟੀਮ ਦੇ ਲਈ ਖੇਡ
ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਕਬੱਡੀ ਕਾਲੇ ਦੀ ਤੇ ਬੋਲ ਬਾਈ ਦੇ।
ਲਓ ਕਹਿੰਦੇ ਕਾਲਾ ਕਬੱਡੀ ਪਾ ਰਿਹਾ। ਬਾਬਾ ਤਾਰੂਆਣਾ ਜੀ ਦੀ ਵੱਡੀ ਅਪਰੰਪਾਰ ਕਿਰਪਾ ਕਹਿੰਦੇ ਮਦੇਵੀ ਪਿੰਡ ਬਾਈ ਮਾਰਚ ਪੱਕੀ ਤਰੀਕ ਹੈ। ਹਾਂ ਪਈ ਹੀ ਕਬੱਡੀ ਮੇਰੇ ਵੀਰਿਓ ਤੇ ਪੁਆਇੰਟ ਕਹਿੰਦੇ ਨੌਜਵਾਨ ਨੇ ਜੋੜ ਦਿੱਤਾ ਆਪਣੀ ਟੀਮ ਦੇ ਲਈ ਖੇਡ ਮੈਦਾਨ ਦੇ ਵਿੱਚ ਆ ਵੀ।